ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ ਬਾਰਾਂ। ਥੰਮਣ ਵਾਲੇ ਪਿੰਡ ਦੇ ਕਿਸਾਨ ਦਾਣਾ ਫੱਕਾ ਰੋਡੂ ਸ਼ਾਹ ਦੀ ਮੰਡੀ ਵੇਚਣ ਜਾਂਦੇ। ਹਾੜੀ ਸਾਉਣੀ ਦੀਆਂ ਦੋਵੇਂ ਫਸਲਾਂ। ਉੱਥੇ ਉਹਨਾਂ ਦੇ ਪਿੰਡੋਂ ਦੋ ਤਿੰਨ ਆੜ੍ਹਤ ਦੀਆਂ ਦੁਕਾਨਾਂ ਸਨ। ਕਿਸਾਨਾਂ ਦੇ ਆਪੋ ਆਪਣੇ ਆੜ੍ਹਤੀਏ ਸਨ। ਆਪਣੇ ਆੜ੍ਹਤੀਏ ਨਾਲ ਹੀ ਉਹਨਾਂ ਦਾ ਦੇਣ ਲੈਣ ਸੀ। ਥੰਮਣ ਵਾਲੇ ਤੋਂ ਰੋਡੂ ਸ਼ਾਹ ਦੀ ਮੰਡੀ ਸੱਤ ਮੀਲ ਦੂਰ ਸੀ। ਸਾਉਣੀ ਵੇਲੇ ਤਾਂ ਸਰ ਜਾਂਦਾ, ਸਿਆਲ ਉੱਤਰ ਆਉਂਦਾ, ਪਰ ਹਾੜੀ ਵੇਚਣ ਗਏ ਲੋਕਾਂ ਤੇ ਉਹਨਾਂ ਦੇ ਪਸ਼ੂਆਂ ਲਈ ਪੂਰੀ ਗਰਮੀ ਹੁੰਦੀ। ਥੰਮਣ ਵਾਲੇ ਤੋਂ ਟਿੱਬੇ ਤੱਕ ਪੰਜ ਮੀਲ ਦੀ ਵਾਟ ਰੇਤੇ ਦਾ ਰਾਹ ਸੀ। ਰਾਹ ਵਿੱਚ ਬੰਨੇ ਸਨ। ਖੇਤਾਂ ਵਿੱਚ ਓਸਰੀਆਂ ਉੱਚੀਆਂ ਦੈੜਾਂ ਦੇ ਤੇ ਧੋੜੇ ਸਨ। ਪੰਜ ਮੀਲਾਂ ਦੀ ਵਾਟ ਦੌਰਾਨ ਬੰਦਿਆਂ ਨੂੰ ਤੇਹ ਵੀ ਲੱਗਦੀ ਤੇ ਕੁਝ ਪਲ ਆਰਾਮ ਕਰਨ ਲਈ ਉਹ ਕੋਈ ਆਸਰਾ ਵੀ ਭਾਲਦੇ। ਗੱਡੇ ਵਿੱਚ ਨਾਲ ਜੇ ਜਵਾਕ ਤੇ ਜਨਾਨੀਆਂ ਹੁੰਦੇ ਫੇਰ ਤਾਂ ਬਹੁਤ ਹੀ ਔਖਾ ਸੀ। ਬੰਦਾ ਤਾਂ ਭੁੱਖਾ ਤਿਹਾਇਆ ਰਹਿ ਸਕਦਾ ਹੈ, ਜਵਾਕ ਨਹੀਂ ਕੱਟਦੇ। ਪਿੰਡੋਂ ਤੁਰਨ ਵੇਲੇ ਤਾਂ ਲੋਕ ਸੰਦੇਹਾ ਤੁਰ ਪੈਂਦੇ, ਸੂਰਜ ਚੜ੍ਹਨ ਤੋਂ ਵੀ ਪਹਿਲਾਂ। ਤੜਕੇ ਤੜਕੇ ਤਾਂ ਠੰਡ ਹੁੰਦੀ, ਜਦੋਂ ਨੂੰ ਸੂਰਜ ਤਪਣ ਲੱਗਦਾ ਉਦੋਂ ਨੂੰ ਗੱਡੇ ਟਿੱਬਾ ਟੱਪ ਗਏ ਹੁੰਦੇ। ਟਿੱਬਾ ਛੋਟਾ ਹੀ ਪਿੰਡ ਸੀ, ਉੱਥੇ ਕੋਈ ਅਜਿਹੀ ਥਾਂ ਨਹੀਂ ਸੀ ਜਿੱਥੇ ਆਰਾਮ ਕੀਤਾ ਜਾ ਸਕਦਾ। ਮੰਡੀਓਂ ਮੁੜਨ ਵੇਲੇ ਗੱਡੇ ਟਿੱਬੇ ਪਿੰਡ ਵਿੱਚ ਦੀ ਲੰਘ ਕੇ ਆਉਂਦੇ। ਅਗਾਂਹ ਥੰਮਣ ਵਾਲੇ ਤੱਕ ਪੰਜ ਮੀਲ ਦੀ ਵਾਟ ਰੋਹੀ ਬੀਆਬਾਨ ਸੀ। ਉੱਤੋਂ ਸਿਖਰ ਦੁਪਹਿਰਾ ਜਾਂ ਪਿਛਲਾ ਪਹਿਰ ਹੁੰਦਾ। ਸੂਰਜ ਅਹਿਰਨ ਦੇ ਫਾਲੇ ਵਾਂਗ ਤਪਦਾ। ਭੁੱਜ ਜਾਂਦਾ ਗੱਡੇ ਦਾ ਪਾਟੀ ਤੇ ਵਿੱਚ ਬੈਠੀਆਂ ਸਵਾਰੀਆਂ। ਬਹੁਤ ਔਖਾ ਸੀ। ਥੰਮਣ ਵਾਲੇ ਪਹੁੰਚਣ ਤੱਕ ਲੋਕ ਬੌਂਦਲ ਜਾਂਦੇ। ਪੈਰੀਂ ਤੁਰ ਕੇ ਮੰਡੀ ਜਾਣ ਵਾਲਿਆਂ ਲਈ ਤਾਂ ਇਹ ਵਾਟ ਹੋਰ ਵੀ ਔਖੀ ਸੀ। ਥੰਮਣ ਵਾਲੇ ਤੋਂ ਤਿੰਨ ਮੀਲ ਵਾਟ ਉੱਤੇ ਪਹੇ ਦੇ ਇੱਕ ਪਾਸੇ ਚਸ਼ਮਾ ਸੀ। ਚਸ਼ਮੇ ਨੂੰ ਲੋਕ ਚੁਸਮਾ ਆਖਦੇ। ਟਿੱਬਾ ਉੱਥੋਂ ਦੋ ਮੀਲ ਰਹਿ ਜਾਂਦਾ, ਪਰ ਚਸ਼ਮੇ ਵਾਲੀ ਥਾਂ ਥੰਮਣ ਵਾਲੇ ਦੀ ਜ਼ਮੀਨ ਵਿੱਚ ਸੀ। ਥੰਮਣ ਵਾਲੇ ਪਿੰਡ ਦੀ ਜ਼ਮੀਨ ਦਾ ਚੱਕ ਵੱਡਾ ਸੀ। ਟਿੱਬੇ ਕੋਲ ਥੋੜ੍ਹੀ ਹੀ ਜ਼ਮੀਨ ਸੀ। ਹੱਲਿਆਂ ਤੋਂ ਸੱਤ ਅੱਠ ਸਾਲ ਪਹਿਲਾਂ ਵੱਡੇ ਮੀਂਹ ਪਏ ਸਨ। ਪਿੰਡਾਂ ਦੇ ਨੀਵੇਂ ਥਾਂ ਪਾਣੀ ਭਰ ਗਿਆ ਤੇ ਘਰ ਢਹਿ ਗਏ। ਲੋਕਾਂ ਨੇ ਖੇਤਾਂ ਵਿੱਚ ਜਾ ਕੇ ਮਕਾਨ ਬਣਾ ਲਏ। ਇਹਨਾਂ ਵੱਡੇ ਮੀਂਹਾਂ ਤੋਂ ਪਹਿਲਾਂ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਸੀ। ਕਿਸੇ ਕਿਸੇ ਪਿੰਡ ਖੂਹਾਂ ਦਾ ਪਾਣੀ ਮੌਣ ਉੱਤੇ ਦੀ ਗਲ ਕੱਢ ਕੇ ਦੇਖਦੇ।
ਤਾਂ ਥੱਲੇ ਤਾਰੇ ਵਾਂਗ ਚਮਕਦਾ ਦਿਸਦਾ। ਪਿੰਡ ਵਿੱਚ ਇੱਕ ਦੋ ਖੂਹ ਮਸਾਂ ਹੁੰਦੇ, ਨਲਕੇ ਹੁੰਦੇ ਹੀ ਨਹੀਂ ਸਨ। ਜੇ ਕਿਸੇ ਪਿੰਡ ਵਿੱਚ ਨਲਕਾ ਲੱਗਦਾ ਵੀ ਤਾਂ ਬਹੁਤ ਮਹਿੰਗਾ ਪੈਂਦਾ। ਉਹਨਾਂ ਸਾਲਾਂ ਵਿੱਚ ਇੱਕ ਦਿਨ ਥੰਮਣ ਵਾਲੇ ਪਿੰਡ ਦੇ ਇੱਕ ਘਰ ਨੇ ਆਪਣੇ ਖੇਤ ਵਿੱਚ ਇੱਕ ਟੋਆ ਪੁੱਟਣਾ ਸ਼ੁਰੂ ਕੀਤਾ। ਇਸ ਖੇਤ ਨੂੰ ਕੱਸੀ ਦਾ ਪਾਣੀ ਲੱਗਦਾ ਸੀ। ਮੱਕੀਆਂ ਕਪਾਹਾਂ ਦੀ ਰੁੱਤ ਸੀ। ਉਹਨਾਂ ਨੇ ਸੋਚਿਆ ਸੀ ਕਿ ਜਦੋਂ ਕੱਸੀ ਦੀ ਵਾਰੀ ਆਈ, ਉਹ ਇਹ ਟੋਆ ਪਾਣੀ ਨਾਲ ਭਰ ਲੈਣਗੇ। ਪਾਣੀ ਨਿੱਤਰ ਜਾਵੇਗਾ ਤਾਂ ਇਹ ਪੀਣ ਦੇ ਕੰਮ ਆਵੇਗਾ, ਪਸ਼ੂ ਵੀ ਪੀਣਗੇ। ਦੋ ਬੰਦੇ ਟੋਆ ਪੁੱਟਣ ਲੱਗੇ। ਖਾਸਾ ਲੰਮਾ ਚੌੜਾ ਟੋਆ ਉਹਨਾਂ ਨੇ ਲੱਖ ਤੀਕ ਪੁੱਟ ਲਿਆ। ਕਹੀਆਂ ਨਾਲ ਮਿੱਟੀ ਦੇ ਚੇਪੇ ਬਾਹਰ ਸੁੱਟੀ ਜਾਂਦੇ ਤੇ ਫਿਰ ਇੱਕ ਜਣੇ ਨੇ ਜਦੋਂ ਕਹੀ ਦਾ ਇੱਕ ਭਰਵਾਂ ਟੱਕ ਟੋਏ ਦੇ ਐਨ ਵਿਚਕਾਰ ਲਾਇਆ ਤਾਂ ਥੱਲਿਓਂ ਪਾਣੀ ਸਿੰਮ ਆਇਆ। ਬੰਦਾ ਡਰ ਗਿਆ। ਦੋਵੇਂ ਬੰਦੇ ਛਾਲਾਂ ਮਾਰ ਕੇ ਟੋਏ ਤੋਂ ਬਾਹਰ ਆ ਖੜ੍ਹੇ, ਕੰਬੀ ਜਾਣ ਤੇ ਗੁੱਝਾ ਗੁੱਝਾ ਖੁਸ਼ ਵੀ। ਉਹਨਾਂ ਨੇ ਕਪਾਹ ਗੁੱਡਦੇ ਦੂਜੇ ਬੰਦਿਆਂ ਨੂੰ ਹਾਕਾਂ ਮਾਰੀਆਂ। ਹੋਰ ਖੇਤਾਂ ਦੇ ਲੋਕ ਵੀ ਆਪਣੇ ਕੰਮ ਛੱਡ ਕੇ ਆ ਗਏ। ਹਰ ਕੋਈ ਆਖ ਰਿਹਾ ਸੀ, ਇਹ ਤਾਂ ਖਵਾਜਾ ਪ੍ਰਗਟ ਹੋ ਗਿਆ ਭਾਈ। ਤੇ ਫੇਰ ਜਿਨ੍ਹਾਂ ਕੋਲ ਗੁੜ ਸੀ, ਗੁੜ ਦੀਆਂ ਰੋੜੀਆਂ ਟੋਏ ਵਿੱਚ ਸੁੱਟ ਕੇ ਮੱਥਾ ਟੇਕਿਆ। ਜਿਨ੍ਹਾਂ ਕੋਲ ਚਾਹ ਲਈ ਰੱਖਿਆ ਦੁੱਧ ਸੀ, ਉਹ ਦੁੱਧ ਦਾ ਮੱਥਾ ਟੇਕ ਕੇ ਗੋਹਾ ਲਿਆ ਤੇ ਅੱਗ ਭਖਾਈ ਗਈ। ਧੁਖਦੇ ਗੋਹਿਆਂ ਉੱਤੇ ਵੀ ਦੁੱਧ ਸੁੱਟਿਆ ਜਾਂਦਾ ਤੇ ਗੁੜ ਦੀਆਂ ਰੋੜੀਆਂ। ਨੇੜੇ ਤੇੜੇ ਦੇ ਖੇਤਾਂ ਵਾਲੇ ਆਸ਼-ਆਸ਼ ਕਰ ਉੱਠੇ। ਦੋਵੇਂ ਪਿੰਡਾਂ ਵਿੱਚ ਪਤਾ ਲੱਗਿਆ ਤਾਂ ਤੀਵੀਆਂ ਪਤਾਸੇ, ਗੁੜ, ਆਟਾ, ਸਰ੍ਹੋਂ ਦਾ ਤੇਲ, ਸੂਤ ਦੀਆਂ ਅੱਟੀਆਂ ਤੇ ਡਬਲੀ ਪੈਸੇ ਲੈ ਕੇ ਉੱਲਰ ਪਈਆਂ। ਖਵਾਜੇ ਦੀ ਮੰਨਤਾ ਹੋਣ ਲੱਗੀ। ਆਥਣ ਤੱਕ ਟੋਏ ਦਾ ਪਾਣੀ ਗਿੱਟੇ-ਗਿੱਟੇ ਹੋ ਗਿਆ। ਪੰਜਾਬ ਦੇ ਲੋਕਾਂ ਲਈ ਖਵਾਜਾ ਖਿਜ਼ਰ ਦਾ ਖਾਸ ਮਹੱਤਵ ਹੈ। ਜਦੋਂ ਕਿਸੇ ਦੇ ਖੇਤ ਵਿੱਚ ਖੂਹ ਪੁੱਟਿਆ ਜਾਂਦਾ ਤੇ ਥੱਲਿਓਂ ਪਾਣੀ ਨਿਕਲ ਆਉਂਦਾ ਤਾਂ ਖੂਹ ਲਾਉਣ ਵਾਲਾ ਚੋਰ ਖਵਾਜੇ ਦੀ ਕੜਾਹੀ ਕਰਦਾ। ਇਹ ਗੁੜ ਵਾਲੇ ਮਿੱਠੇ ਚੌਲ ਹੁੰਦੇ, ਲੌਂਗ ਪਾ ਕੇ ਰਿੰਨੇ ਹੋਏ। ਖਵਾਜਾ ਖਿਜ਼ਰ ਪਾਣੀ ਦਾ ਦੇਵਤਾ ਹੈ। ਪੰਜਾਬ ਦੇ ਕੀ ਹਿੰਦੂ, ਕੀ ਸਿੱਖ ਤੇ ਕੀ ਮੁਸਲਮਾਨ, ਸਭ ਇਸ ਦੀ ਪੂਜਾ ਕਰਦੇ ਹਨ। ਮੁਸਲਮਾਨ ਤਾਂ ਖਵਾਜਾ ਖਿਜ਼ਰ ਨੂੰ ਪੰਜਾਂ ਪੀਰਾਂ ਵਿੱਚੋਂ ਇੱਕ ਮੰਨਦੇ ਹਨ। ਮੁਸਲਮਾਨ ਇਤਿਹਾਸਕਾਰਾਂ ਅਨੁਸਾਰ ਖਿਜ਼ਰ ਸਿਕੰਦਰ ਮਹਾਨ ਦਾ ਵਜ਼ੀਰ ਸੀ। ਉਸ ਨੂੰ ਆਬੇ ਹਯਾਤ ਦਾ ਇੱਕ ਚਸ਼ਮਾ ਲੱਭ ਪਿਆ, ਜਿਹੜਾ ਸਿਕੰਦਰ ਨੂੰ ਨਹੀਂ ਲੱਭਿਆ ਸੀ। ਇੱਕ ਯੂਨਾਨੀ ਦੰਦਕਥਾ ਅਨੁਸਾਰ ਸਿਕੰਦਰ ਦਾ ਰਸੋਈਆ ਅੰਦਰੀਸ਼ ਅਸਲ ਵਿੱਚ ਖਿਜ਼ਰ ਹੀ ਸੀ। ਇੱਕ ਦਿਨ ਉਹ ਮਰੀ ਮੱਛੀ ਧੋਣ ਲਈ ਇੱਕ ਚਸ਼ਮੇ ਉੱਤੇ ਗਿਆ, ਪਰ ਉਹ ਮੱਛੀ ਪਾਣੀ ਦੀ ਛੋਹ ਪ੍ਰਾਪਤ ਕਰਦਿਆਂ ਹੀ ਜਿਉਂਦੀ ਹੋ ਗਈ ਤੇ ਰਸੋਈਏ ਦੇ ਹੱਥਾਂ ਵਿੱਚੋਂ ਤਿਲਕ ਗਈ। ਰਸੋਈਏ ਨੇ ਉਸ ਚਸ਼ਮੇ ਦੇ ਪਾਣੀ ਦੀਆਂ ਦੋ ਚਾਰ ਘੁੱਟਾਂ ਆਪ ਵੀ ਪੀ ਲਈਆਂ। ਇਹ ਅੰਮ੍ਰਿਤ ਸੀ। ਰਸੋਈਆ ਅਮਰ ਹੋ ਗਿਆ। ਉਹਨੇ ਇਹ ਸਿਕੰਦਰ ਨੂੰ ਆ ਕੇ ਦੱਸਿਆ। ਸਿਕੰਦਰ ਨੂੰ ਉਸ ਚਸ਼ਮੇ ਦਾ ਰਾਹ ਹੀ ਨਹੀਂ ਲੱਭਿਆ। ਸਿਕੰਦਰ ਕ੍ਰੋਧ ਵਿੱਚ ਆ ਗਿਆ। ਰਸੋਈਏ ਦੇ ਗਲ ਵਿੱਚ ਭਾਰੀ ਪੱਥਰ ਬੰਨ੍ਹ ਕੇ ਉਸ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ। ਉੱਥੇ ਉਹ ਸਮੁੰਦਰੀ ਦਾਨਵ ਬਣ ਗਿਆ। ਦੋਵੇਂ ਪਿੰਡਾਂ ਦੇ ਕਹਿਣ ਉੱਤੇ ਉਸ ਕਿਸਾਨ ਨੇ ਚਸ਼ਮੇ ਵਾਲੀ ਦੋ ਵਿੱਘੇ ਥਾਂ ਛੱਡ ਦਿੱਤੀ। ਕਹਿੰਦੇ ਨੇ ਉਸ ਘਰ ਕੋਈ ਔਲਾਦ ਨਹੀਂ ਸੀ ਤੇ ਫੇਰ ਉਹਨਾਂ ਦੇ ਮੁੰਡਾ ਹੋਇਆ। ਇਸ ਖੁਸ਼ੀ ਵਿੱਚ ਉਹਨੇ ਦੋ ਵਿੱਘੇ ਹੋਰ ਛੱਡ ਦਿੱਤੇ। ਇਸ ਥਾਂ ਉੱਤੇ ਸੁੱਖਾਂ ਸੁੱਖੀਆਂ ਜਾਣ ਲੱਗੀਆਂ। ਬੁੜੀਆਂ ਵੀਰਵਾਰ ਵਾਲੇ ਦਿਨ ਮਿੱਠੇ ਚੌਲਾਂ ਦੀ ਕੜਾਹੀ ਵੰਡ ਕੇ ਆਉਂਦੀਆਂ। ਖਵਾਜੇ ਦੇ ਇਸ ਟੋਏ ਨੂੰ ਪਵਿੱਤਰ ਤੇ ਕਰਨੀ ਵਾਲਾ ਸਥਾਨ ਮੰਨਿਆ ਜਾਣ ਲੱਗਿਆ। ਵੱਡੇ ਮੀਂਹਾਂ ਵੇਲੇ ਪੰਜਾਬ ਵਿੱਚ ਸਾਰੇ ਪਾਸੇ ਹੜ੍ਹ ਆ ਗਏ, ਫਸਲਾਂ ਮਾਰੀਆਂ ਗਈਆਂ ਤੇ ਕੱਚੇ ਕੋਠੇ ਢਹਿ ਗਏ, ਕੱਚੇ ਕੀ ਪੱਕੇ ਵੀ ਢਹਿ ਗਏ। ਬੜੀ ਭਾਰੀ ਕਰੋਪੀ ਸੀ ਰੱਬ ਦੀ। ਮਹੀਨਾ ਮਹੀਨਾ ਨੀਵੇਂ ਖੇਤਾਂ ਦਾ ਪਾਣੀ ਨਹੀਂ ਸੁੱਕਿਆ। ਕਈ ਖੇਤਾਂ ਦਾ ਪਾਣੀ ਤਾਂ ਸੁੱਕਿਆ ਹੀ ਨਹੀਂ, ਖੜ੍ਹੇ ਦਾ ਖੜ੍ਹਾ ਰਿਹਾ ਤੇ ਫੇਰ ਕਈ ਸਾਲ ਉੱਥੇ ਫਸਲ ਨਹੀਂ ਹੋਈ। ਧਰਤੀ ਥੱਲੇ ਪਾਣੀਆਂ ਦੇ ਰੌ ਚੱਲ ਕੇ ਸੇਮ ਆ ਗਈ। ਸੇਮ ਮਾਰੀ ਧਰਤੀ ਵਿੱਚ ਕਦੋਂ ਫਸਲਾਂ ਹੁੰਦੀਆਂ ਨੇ। ਧਰਤੀ ਹੇਠਲਾ ਪਾਣੀ ਸਾਰੇ ਪਾਸੇ ਹੀ ਉਤਾਂਹ ਆ ਗਿਆ, ਜਦੋਂ ਕਿ ਕਦੇ ਉੱਥੇ ਸੱਠ ਸੱਠ ਸੱਤਰ ਸੱਤਰ ਹੱਥ ਉੱਤੇ ਪਾਣੀ ਹੁੰਦਾ ਸੀ। ਹੁਣ ਤਾਂ ਪਾਣੀ ਉੱਤੇ ਹੀ ਪਿਆ ਸੀ। ਕਈ ਖੇਤਾਂ ਵਿੱਚ ਤਾਂ ਕਹੀ ਦੇ ਚਾਰ ਡੂੰਘੇ ਟੱਕ ਵੀ ਬਥੇਰੇ ਸਨ, ਥੱਲਿਓਂ ਪਾਣੀ ਨਿਕਲ ਆਉਂਦਾ। ਖੇਤਾਂ ਵਿੱਚ ਕੰਮ ਕਰਦੇ ਬੰਦੇ ਨੇ ਪਾਣੀ ਪੀਣਾ ਹੁੰਦਾ ਜਾਂ ਚਾਹ ਧਰਨੀ ਹੁੰਦੀ, ਦੋ ਚਾਰ ਟੱਕ ਮਾਰ ਕੇ ਟੋਆ ਪੁੱਟ ਲੈਂਦੇ। ਪਾਣੀ ਸਿੰਮ ਕੇ ਟੋਆ ਭਰ ਜਾਂਦਾ ਤੇ ਫੇਰ ਕੁਝ ਚਿਰ ਬਾਅਦ ਪਾਣੀ ਨਿੱਤਰ ਜਾਂਦਾ। ਲੋੜ ਅਨੁਸਾਰ ਟੋਏ ਦਾ ਪਾਣੀ ਵਰਤ ਲੈਂਦੇ। ਹੁਣ ਇਸ ਚਸ਼ਮੇ ਦਾ ਕੋਈ ਮਹੱਤਵ ਨਹੀਂ ਰਹਿ ਗਿਆ ਸੀ। ਥਾਂ-ਥਾਂ ਚਸ਼ਮੇ ਬਣੇ ਪਏ ਸਨ। ਚਸ਼ਮੇ ਦੀ ਮਾਨਤਾ ਵੀ ਘਟ ਗਈ। ਕੋਈ-ਕੋਈ ਬੁੜੀ ਕੜਾਹੀ ਵੰਡ ਕੇ ਆਉਂਦੀ ਤੇ ਫੇਰ ਸਮਾਂ ਪਾ ਕੇ ਚਾਰ ਪੰਜ ਸਾਲਾਂ ਬਾਅਦ ਸੇਮ ਘਟਣ ਲੱਗੀ। ਧਰਤੀ ਉਤਲੇ ਪਾਣੀ ਸੁੱਕ ਗਏ, ਧਰਤੀ ਹੇਠਲਾ ਪਾਣੀ ਥੱਲੇ ਜਾਣ ਲੱਗਿਆ। ਚਸ਼ਮਾ ਵੀ ਸੁੱਕ ਗਿਆ। ਪਰ ਉਹ ਜ਼ਿਮੀਂਦਾਰ ਜਿਸ ਨੇ ਇੱਕ ਘੁੰਮਾ ਜ਼ਮੀਨ ਚਸ਼ਮੇ ਦੇ ਨਾਂ ਛੱਡੀ ਰੱਖੀ ਸੀ, ਮੁੜ ਕੇ ਹਲ ਥੱਲੇ ਨਹੀਂ ਲਿਆਂਦੀ। ਆਖਦਾ ਸੀ, ਦੇ ਦਿੱਤੀ ਸੋ ਦੇ ਦਿੱਤੀ, ਜ਼ਮੀਨ ਖਵਾਜੇ ਦੀ ਹੋ ਚੁੱਕੀ। ਇੱਕ ਦਿਨ ਦੁੱਲੇ ਨੂੰ ਕੀ ਲਿੱਛ ਉੱਠੀ, ਉਹ ਢੋਲ ਵਜਾਉਂਦਾ ਚਸ਼ਮੇ ਤੱਕ ਪਹੁੰਚ ਗਿਆ। ਚਸ਼ਮੇ ਵਾਲੇ ਟੋਏ ਦੇ ਕਿਨਾਰੇ ਖੜ੍ਹ ਕੇ ਜ਼ੋਰ-ਜ਼ੋਰ ਦੀ ਢੋਲ ਵਜਾਉਣ ਲੱਗਿਆ। ਢੋਲ ਦੀ ਆਵਾਜ਼ ਦੋਵਾਂ ਪਿੰਡਾਂ ਤੱਕ ਜਾਂਦੀ ਸੀ। ਟਿੱਬੇ ਦੇ ਲੋਕ ਇਕੱਠੇ ਹੋ ਕੇ ਆ ਗਏ। ਹੈਰਾਨ ਸਨ, ਅੱਜ ਇਹ ਬਾਜ਼ੀਗਰ ਇੱਥੇ ਕਿਉਂ ਢੋਲ ਵਜਾ ਰਿਹਾ ਹੈ? ਪਹਿਲਾਂ ਤਾਂ ਉਹ ਉਹਨੂੰ ਦੇਖਦੇ ਰਹੇ, ਫੇਰ ਉਹਦੇ ਹੋਰ ਨੇੜੇ ਹੋ ਗਏ। ਉਹ ਉਹਨੂੰ ਪੁੱਛਣਾ ਚਾਹੁੰਦੇ ਸਨ ਕਿ ਉਹ ਇੱਥੇ ਕਿਉਂ ਢੋਲ ਵਜਾਉਂਦਾ ਹੈ, ਪਰ ਦੁੱਲਾ ਮਸਤ ਸੀ। ਅੱਖਾਂ ਮੀਚੀਆਂ ਹੋਈਆਂ, ਸਿਰ ਇੱਕ ਪਾਸੇ ਨੂੰ ਸੁੱਟਿਆ ਹੋਇਆ। ਲਗਾਤਾਰ ਵੱਜ ਰਿਹਾ ਸੀ ਉਹਦਾ ਢੋਲ, ਜਿਵੇਂ ਉਹਨੂੰ ਜੱਗ ਜਹਾਨ ਦੀ ਕੋਈ ਸੁਰਤ ਨਾ ਹੋਵੇ। ਉਹਨੂੰ ਕੋਈ ਪਤਾ ਨਹੀਂ ਸੀ ਕਿ ਉਹਦੇ ਆਲੇ-ਦੁਆਲੇ ਬੰਦਿਆਂ ਦਾ ਇਕੱਠ ਹੈ। ਢੋਲ ਵਜਾਉਂਦਾ ਉਹ ਥੱਕਦਾ ਨਹੀਂ ਸੀ। ਉਹਨੂੰ ਲੱਗਦਾ ਹੁਣੇ ਚਸ਼ਮੇ ਦੀ ਧਾਰ ਫੁੱਟੇਗੀ ਤੇ ਪਾਣੀ ਦੀ ਧਾਰ ਵਿੱਚੋਂ ਸਰਦਾਰੋ ਨਿਕਲ ਆਵੇਗੀ। ਉਹਨੂੰ ਮਹਿਸੂਸ ਹੋਇਆ ਜਿਵੇਂ ਚਸ਼ਮੇ ਦੀ ਧਾਰ ਫੁੱਟ ਪਈ ਹੈ। ਉਹ ਹੋਰ ਤੇਜ਼ ਢੋਲ ਵਜਾਉਣ ਲੱਗਿਆ, ਤੇਜ਼, ਹੋਰ ਤੇਜ਼।
ਉਹਦੇ ਹੱਥ ਕਿਸੇ ਮਸ਼ੀਨੀ ਯੰਤਰ ਦੇ ਪੁਰਜ਼ਿਆਂ ਵਾਂਗ ਚੱਲ ਰਹੇ ਸਨ ਤੇ ਫੇਰ ਉਹਨੂੰ ਦਿਸਿਆ ਪਾਣੀ ਦੀ ਧਾਰ ਵਿੱਚੋਂ ਔਰਤ ਦਾ ਚਿਹਰਾ ਬਾਹਰੇ ਆ ਰਿਹਾ ਹੈ, ਅੱਖਾਂ ਬੰਦ ਤੇ ਮੁਸਕਰਾਉਂਦੀ ਹੋਈ। ਬਹੁਤ ਭੋਲਾ ਚਿਹਰਾ ਸੀ, ਜਿਵੇਂ ਸਾਮਰ ਤੱਕ ਸਰਦਾਰੋ ਦਾ ਚਿਹਰਾ ਹੋਵੇ। ਉਹ ਢੋਲ ਵਜਾਉਂਦਾ ਹੋਇਆ ਪਿੱਛੇ ਨੂੰ ਹਟਿਆ ਤਾਂ ਕਿ ਪਾਣੀ ਦੀ ਧਾਰ ਵਿੱਚੋਂ ਮੁਕੰਮਲ ਔਰਤ ਬਾਹਰ ਨਿਕਲ ਆਵੇ। ਔਰਤ ਸਾਰੀ ਦੀ ਸਾਰੀ ਬਾਹਰ ਆ ਗਈ। ਉਹਨੇ ਢੋਲ ਵਜਾਉਣਾ ਬੰਦ ਕਰ ਦਿੱਤਾ ਤੇ ਅੱਖਾਂ ਖੋਲ੍ਹੀਆਂ। ਟੋਏ ਵਿੱਚ ਕੁਝ ਵੀ ਨਹੀਂ ਸੀ, ਨਾ ਕਿਧਰੇ ਪਾਣੀ ਦੀ ਧਾਰ ਤੇ ਨਾ ਧਾਰ ਵਿੱਚੋਂ ਨਿਕਲੀ ਕੋਈ ਔਰਤ। ਟੋਏ ਦੇ ਆਲੇ ਦੁਆਲੇ ਲੋਕ ਖੜ੍ਹੇ ਸਨ। ਉਹਨੂੰ ਲੱਗਿਆ ਉਹ ਲੋਕ ਜਿਵੇਂ ਉਹਦੇ ਢੋਲ ਦੀ ਕਰਾਮਾਤ ਨੇ ਹੀ ਇੱਥੇ ਪੈਦਾ ਕੀਤੇ ਹੋਣ ਜਾਂ ਫਿਰ ਉਸ ਔਰਤ ਤੋਂ ਫੈਲ ਕੇ ਇਹ ਬਣ ਗਏ ਹੋਣ। ਓਏ ਬੱਲੇ ਤੇਰੇ ਦੁੱਲਾ ਸਿਆਂ, ਇੱਕ ਬੰਦਾ ਹੱਸਿਆ ਤੇ ਫੇਰ ਬੋਲਿਆ, ਅੱਜ ਤਾਂ ਰੌਣਕਾਂ ਲਾਤੀਆਂ ਬਈ। ਤੂੰ ਇੱਥੇ ਕਿਵੇਂ ਆ ਗਿਆ ਅੱਜ? ਇੱਕ ਹੋਰ ਨੇ ਕੜਕਵੀਂ ਆਵਾਜ਼ ਕੱਢੀ, ਤੈਨੂੰ ਕੋਈ ਸੁਪਨਾ ਆਇਆ ਬਈ ਇੱਥੇ ਆ ਕੇ ਢੋਲ ਵਜਾਉਣ ਦਾ? ਇੱਥੇ ਕੀ ਦਿਸਦਾ ਤੈਨੂੰ, ਢੋਲ ਵਜਾਈ ਜਾਂਦਾ? ਅਸੀਂ ਆਖਿਆ, ਕੀ ਗੱਲ ਹੈ ਬਈ, ਢੋਲ ਵੱਜੀ ਜਾਂਦਾ ਕਿਸੇ ਦਾ, ਤੂੰ ਬੋਲਦਾ ਕਿਉਂ ਨਹੀਂ? ਬੋਲ, ਕਿਉਂ ਇਕੱਠੇ ਕੀਤੇ ਆ ਬੰਦੇ ਢੋਲ ਵਜਾ ਕੇ? ਬੰਦੇ ਤਾਂ ਯਾਰ ਇੱਧਰ ਦੇਖ, ਥੰਮਣ ਵਾਲੇ ਦੇ ਵੀ ਤੁਰੇ ਆਉਂਦੇ ਨੇ। ਦੋਵੇਂ ਪਿੰਡਾਂ ਦੇ ਲੋਕਾਂ ਨੇ ਇੱਕ ਦੂਜੇ ਨੂੰ ਫਤਿਹ ਬੁਲਾਈ, ਹੱਥ ਮਿਲਾਏ ਤੇ ਹਾਲ-ਚਾਲ ਪੁੱਛਣ ਲੱਗੇ। ਦੁੱਲਾ ਉਵੇਂ ਦਾ ਉਵੇਂ ਟੋਏ ਦੇ ਕਿਨਾਰੇ ਉੱਤੇ ਖੜ੍ਹਾ ਸੀ। ਢੋਲ ਗਲੋਂ ਉਤਾਰ ਕੇ ਉਹਨੇ ਧਰਤੀ ਉੱਤੇ ਧਰ ਦਿੱਤਾ। ਡੱਗਾ ਤੇ ਛਿਟੀ ਆਪਣੇ ਹੱਥ ਵਿੱਚ ਰੱਖੇ। ਉਹ ਦੋਵੇਂ ਪਿੰਡਾਂ ਦੇ ਇਹਨਾਂ ਸਾਰੇ ਲੋਕਾਂ ਨੂੰ ਜਾਣਦਾ ਸੀ। ਦੁੱਲਿਆ, ਕੀ ਗੱਲ ਭਾਈ? ਥੰਮਣ ਵਾਲੇ ਦੇ ਇੱਕ ਬਜ਼ੁਰਗ ਨੇ ਪੁੱਛਿਆ। ਦੁੱਲੇ ਨੇ ਸੱਜੇ ਹੱਥ ਦੀ ਪਹਿਲੀ ਉਂਗਲ ਟੋਏ ਦੇ ਐਨ ਵਿਚਕਾਰ ਸਿੱਧੀ ਕੀਤੀ। ਬੋਲਿਆ, ਇੱਥੋਂ। ਉੱਥੇ ਕੀ ਹੈ? ਉਸੇ ਬਜ਼ੁਰਗ ਨੇ ਫੇਰ ਪੁੱਛਿਆ। ਦੁੱਲੇ ਨੇ ਢੋਲ ਚੁੱਕਿਆ ਤੇ ਗਲ ਵਿੱਚ ਪਾ ਲਿਆ। ਪਹਿਲਾਂ ਵਾਂਗ ਹੀ ਤੇਜ਼-ਤੇਜ਼ ਵਜਾਉਣ ਲੱਗਿਆ। ਅੱਖਾਂ ਮੀਚ ਲਈਆਂ ਤੇ ਸਿਰ ਇੱਕ ਪਾਸੇ ਸੁੱਟ ਲਿਆ। ਬੰਦੇ ਸਾਰੇ ਗਾਇਬ ਸਨ। ਪਾਣੀ ਦੀ ਧਾਰ ਫੇਰ ਫੁੱਟਣ ਲੱਗੀ। ਪਾਣੀ ਦੀ ਧਾਰ ਵਿੱਚੋਂ ਔਰਤ ਦਾ ਚਿਹਰਾ ਦਿਸਣ ਲੱਗ ਪਿਆ। ਉਹਨੇ ਢੋਲ ਹੋਰ ਤੇਜ਼ ਕਰ ਦਿੱਤਾ। ਉਹਦੇ ਹੱਥ ਕਾਹਲ ਨਾਲ ਚੱਲ ਰਹੇ ਸਨ। ਮਈ ਜੂਨ ਦਾ ਮਹੀਨਾ ਸੀ। ਤੱਤੀਆਂ ਹਵਾਵਾਂ ਵਗੀਆਂ। ਸਵੇਰੇ ਸਵੇਰੇ ਹੀ ਕੁਝ ਆਰਾਮ ਹੁੰਦਾ। ਸੁਖਾਵੀਂ ਹਵਾ ਥੋੜ੍ਹਾ ਚਿਰ ਹੀ ਚੱਲਦੀ। ਸੂਰਜ ਉਤਾਂਹ ਉੱਠਦੇ ਹੀ ਹਵਾ ਗਰਮ ਹੋਣ ਲੱਗਦੀ। ਦੁਪਹਿਰ ਵੇਲੇ ਤਾਂ ਭੱਠ ਤਪਦੀ, ਤਾਂ ਅੱਖ ਨਿਕਲਦੀ। ਸੂਰਜ ਛਿਪਣ ਵੇਲੇ ਤੱਕ ਇਹ ਤਪਸ਼ ਬਣੀ ਰਹਿੰਦੀ। ਰੇਤਾ ਠੰਡਾ ਹੋ ਜਾਂਦਾ ਤਾਂ ਹਵਾ ਵੀ ਠਰ ਜਾਂਦੀ। ਰਾਤ ਨੂੰ ਲੋਕ ਕੋਠਿਆਂ ਉੱਤੇ ਸੌਂਦੇ। ਠੰਡੀ ਹਵਾ ਸਵਰਗ ਦੇ ਝੂਟੇ ਦਿੰਦੀ, ਨੀਂਦ ਵਿੱਚ ਕੂਕੀ ਹੁੰਦੀ। ਵਿਸਾਖੀ ਲੰਘੀ ਨੂੰ ਮਹੀਨਾ ਮਸਾਂ ਹੋਇਆ ਸੀ। ਇਨ੍ਹੀਂ ਦਿਨੀਂ ਖੇਤਾਂ ਵਿੱਚ ਕੁਝ ਵਿਹਲ ਹੁੰਦੀ ਹੈ। ਸਾਉਣੀ ਦੀਆਂ ਫਸਲਾਂ ਬੀਜਣ ਲਈ ਮੀਂਹਾਂ ਨੂੰ ਉਡੀਕਦੇ ਕਿਸਾਨ ਕਿਸੇ ਹੋਰ ਧੰਦੇ ਵਿੱਚ ਮਸਤ ਰਹਿੰਦੇ ਹਨ। ਇਹਨਾਂ ਦਿਨਾਂ ਵਿੱਚ ਹੀ ਜ਼ਮੀਨਾਂ ਨੂੰ ਕਰਾਹ ਲੱਗਦੇ ਹਨ, ਟੋਭੇ ਪੁੱਟੇ ਜਾਂਦੇ ਹਨ।
ਖੇਤਾਂ ਦੀਆਂ ਪੜੀਆਂ ਪੈਂਦੀਆਂ ਹਨ। ਸਾਧੂ ਸੰਤ ਧੂਣੀਆਂ ਤਾਪਦੇ ਹਨ। ਮੀਂਹ ਦੀ ਉਡੀਕ ਵਿੱਚ ਜੱਗ ਕੀਤੇ ਜਾਂਦੇ ਹਨ। ਉਸ ਦਿਨ ਲੋਕਾਂ ਨੂੰ ਵਿਹਲ ਹੋਵੇਗੀ, ਇਸੇ ਕਰਕੇ ਦੋਵੇਂ ਪਿੰਡਾਂ ਦੇ ਬੰਦੇ ਇਕੱਠੇ ਬਣ ਕੇ ਚਸ਼ਮੇ ਵਾਲੀ ਥਾਂ ਉੱਤੇ ਆ ਖੜ੍ਹੇ ਸਨ। ਉਹ ਗਿਣਤੀ ਵਿੱਚ ਬਹੁਤੇ ਨਹੀਂ ਸਨ। ਦਸ ਕੁ ਬੰਦੇ ਟਿੱਬੇ ਦੇ ਤੇ ਇੰਨੇ ਕੁ ਹੀ ਥੰਮਣ ਵਾਲੇ ਦੇ ਹੋਣਗੇ। ਥੰਮਣ ਵਾਲੇ ਪਿੰਡ ਵਿੱਚ ਸਰਦਾਰੋ ਦੀ ਗੱਲ ਵਿਸਥਾਰ ਨਾਲ ਹੁਣ ਕੋਈ ਨਹੀਂ ਕਰਦਾ ਸੀ। ਕਈ ਸਾਲ ਬੀਤ ਚੁੱਕੇ ਸਨ। ਪਿੰਡ ਦਾ ਪੱਕਾ ਨਿਰਣਾ ਇਹੀ ਸੀ ਕਿ ਧੌਂਕਲ ਦਾ ਭਰਾ ਮੈਂਗਲ ਉਹਨੂੰ ਕਿਧਰੇ ਲੈ ਗਿਆ ਹੈ। ਵਿੱਚ ਵਿੱਚ ਇਹ ਵੀ ਕਦੇ ਹੁੰਦੀ ਗੱਲ ਕਿ ਸਰਦਾਰੋ ਕਿਧਰੇ ਮਰ ਖਪ ਗਈ ਹੋਵੇਗੀ। ਕੁਝ ਲੋਕ ਇਉਂ ਵੀ ਸੋਚਦੇ ਸਨ ਕਿ ਉਹਨਾਂ ਦੋਵਾਂ ਨੂੰ ਕਿਸੇ ਨੇ ਮਾਰ ਦਿੱਤਾ ਹੈ। ਜਿਉਂਦੇ ਹੁੰਦੇ ਤਾਂ ਕਿਧਰੇ ਤਾਂ ਕੋਈ ਉੱਗ ਸੁੱਗ ਨਿਕਲਦੀ। ਪਰ ਦੁੱਲੇ ਲਈ ਇਹ ਜਿਵੇਂ ਕੱਲ੍ਹ ਦੀ ਘਟਨਾ ਹੋਵੇ। ਉਹ ਜਿਵੇਂ ਕੱਲ੍ਹ ਕਿਧਰੇ ਗਈ ਹੋਵੇ ਤੇ ਅੱਜ ਵਾਪਸ ਆ ਜਾਵੇਗੀ। ਉਹ ਤੜਕੇ ਤੜਕੇ ਵਿਹੜੇ ਵਿੱਚ ਨਿੰਮ ਥੱਲੇ ਬੈਠਾ ਰਹਿੰਦਾ। ਗਰਮੀ ਲੱਗਣ ਲੱਗਦੀ ਤਾਂ ਉੱਤੇ ਚੁਬਾਰੇ ਵਿੱਚ ਜਾ ਪੈਂਦਾ। ਖੂਹੀ ਦਾ ਪਾਣੀ ਕੱਢ ਕੇ ਦਿਨ ਵਿੱਚ ਕਈ ਵਾਰ ਨਹਾਉਂਦਾ। ਚੌਗਾਨ ਵਿੱਚ ਖੜ੍ਹ ਕੇ ਆਥਣੇ ਢੋਲ ਵਜਾਉਂਦਾ। ਕਦੇ ਨਿਆਈਆਂ ਵਿੱਚ ਨਿਕਲ ਜਾਂਦਾ। ਉਸ ਦਿਨ ਖਾਸਾ ਸੰਦੇਹਾ ਉਹ ਚਸ਼ਮੇ ਤੇ ਗਿਆ ਸੀ। ਢੋਲ ਵੱਜਦਾ ਸੁਣ ਕੇ ਦੋਵੇਂ ਪਿੰਡਾਂ ਦੇ ਲੋਕ ਉੱਥੇ ਇਕੱਠੇ ਹੋਏ ਸਨ। ਪਹਿਲਾਂ ਉਹਨਾਂ ਨੂੰ ਇਹ ਪੱਕਾ ਪਤਾ ਨਹੀਂ ਸੀ ਕਿ ਕੋਈ ਢੋਲ ਵਜਾ ਰਿਹਾ ਹੈ। ਟਿੱਬੇ ਵਾਲਿਆਂ ਨੇ ਸੋਚਿਆ ਸੀ ਕਿ ਚਸ਼ਮੇ ਦਾ ਕੁਝ ਨਵਾਂ ਕਰਨਾ ਹੋਵੇਗਾ ਤੇ ਥੰਮਣ ਵਾਲੇ ਪਿੰਡ ਦੇ ਲੋਕ ਢੋਲ ਵਜਾ ਕੇ ਬੰਦਿਆਂ ਨੂੰ ਸੱਦ ਰਹੇ ਸਨ। ਥੰਮਣ ਵਾਲੇ ਪਿੰਡ ਦੇ ਲੋਕਾਂ ਨੇ ਸੋਚਿਆ ਸੀ ਕਿ ਸ਼ਾਇਦ ਟਿੱਬੇ ਵਾਲੇ ਚਸ਼ਮੇ ਦਾ ਕੁਝ ਕਰ ਰਹੇ ਹਨ। ਉਹ ਕਿਸੇ ਢੋਲ ਵਾਲੇ ਨੂੰ ਵੀ ਸੱਦ ਲਿਆਏ ਹੋਣਗੇ। ਦੁੱਲੇ ਨੇ ਆਪਣਾ ਹੱਥ ਟੋਏ ਵੱਲ ਜਦੋਂ ਕੀਤਾ ਤਾਂ ਦੋਵੇਂ ਪਿੰਡਾਂ ਦੇ ਲੋਕ ਨਹੀਂ ਸਮਝੇ ਕਿ ਉਹ ਕੀ ਕਹਿੰਦਾ ਹੈ। ਉਹਨਾਂ ਨੂੰ ਡੌਰ-ਪੌਰ ਝਾਕਦਿਆਂ ਦੇਖ ਕੇ ਦੁੱਲਾ ਦੁਬਾਰਾ ਬੋਲਿਆ, ਇੱਥੋਂ, ਇੱਥੋਂ ਪੁੱਟੋ ਧਰਤੀ, ਇੱਥੋਂ ਪੁੱਟੋ। ਲੋਕਾਂ ਨੂੰ ਇਹ ਗੱਲ ਇਲਹਾਮ ਵਾਂਗ ਲੱਗੀ। ਉਹਨਾਂ ਨੇ ਸੋਚਿਆ ਇਸ ਵਿੱਚ ਕੋਈ ਗੁੱਝੀ ਗੱਲ ਹੈ। ਆਲੇ ਦੁਆਲੇ ਦੇ ਖੇਤਾਂ ਵਿੱਚ ਕੰਮ ਕਰਦੇ ਬੰਦੇ ਵੀ ਉੱਥੇ ਆ ਖੜ੍ਹੇ ਸਨ। ਕੁਝ ਖੇਤਾਂ ਵਿੱਚ ਕਹੀਆਂ ਵੀ ਸਨ। ਕਹੀਆਂ ਲਿਆ ਕੇ ਦੋ ਤਿੰਨ ਬੰਦੇ ਟੋਆ ਪੁੱਟਣ ਲੱਗੇ। ਦੁੱਲਾ ਢੋਲ ਵਜਾ ਰਿਹਾ ਸੀ। ਅੱਖਾਂ ਮੀਚ ਕੇ ਸਿਰ ਇੱਕ ਪਾਸੇ ਸੁੱਟਿਆ ਹੋਇਆ। ਉਹ ਮੁੜਕੋ ਮੁੜਕੀ ਹੋਇਆ ਪਿਆ ਸੀ। ਉਹਦੇ ਦਿਮਾਗ ਵਿੱਚ ਪਾਣੀ ਦੀ ਧਾਰ ਫੁੱਟ ਆਈ ਹੋਵੇਗੀ। ਪਾਣੀ ਦੀ ਧਾਰ ਵਿੱਚੋਂ ਉਹਨੂੰ ਔਰਤ ਦਾ ਚਿਹਰਾ ਦਿਸ ਰਿਹਾ ਹੋਵੇਗਾ। ਇਸੇ ਲਈ ਤਾਂ ਉਹ ਇੰਨਾ ਮਸਤ ਹੋ ਕੇ ਢੋਲ ਵਜਾ ਰਿਹਾ ਸੀ। ਉਹਨੇ ਢੋਲ ਬੰਦ ਕੀਤਾ, ਅੱਖਾਂ ਖੋਲ੍ਹੀਆਂ। ਟੋਏ ਵਿੱਚ ਪਾਣੀ ਦੀ ਇੱਕ ਬੂੰਦ ਵੀ ਕਿਧਰੇ ਨਹੀਂ ਸੀ। ਬੰਦੇ ਟੋਆ ਡੂੰਘਾ ਕਰੀ ਜਾ ਰਹੇ ਸਨ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।